ਅ, ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜ ਸਾਢੇ ਪੰਜ ਮਹੀਨਿਆਂ ਤੋਂ ਸਾਂਝਾ ਮੋਰਚਾ ਜੀਰਾ ਵਿਖੇ ਇੱਕ ਜੋ ਅ, ਪਾਣੀਆਂ ਦੀ ਪਾਣੀ ਦੀ, ਧਰਤੀ ਦੀ ਤੇ ਹਵਾ ਦੀ ਲੜਾਈ ਹੈ ਜਿਹੜੀ ਉਹ ਲੜੀ ਜਾ ਰਹੀ ਸੀ, ਜਿਹਦੇ ਵਿੱਚ ਅੱਜ ਸ਼ਮੂਲੀਅਤ ਕਰਨ ਵਾਸਤੇ ਸਾਡੇ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਦੇ ਆਗੂ ਆ ਜਿਹੜੇ ਉਹ ਵੱਡੀ ਹਮਾਇਤ ਦੇਣ ਵਾਸਤੇ ਅਸੀਂ ਇਸ ਮੋਰਚੇ ਦੇ ਵਿੱਚ ਪਹੁੰਚੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਸੰਧੂ। ਗੁਰਪ੍ਰੀਤ ਜੀ, ਕੁਝ ਦਿਨ ਪਹਿਲਾਂ ਫੈਕਟਰੀ ਦੇ ਮੈਨੇਜਰ ਸਾਹਿਬ ਉਹਨਾਂ ਨੇ ਇੱਕ ਮੀਡੀਆ ਕਾਨਫਰੰਸ ਕੀਤੀ ਤੇ ਉਹਦੇ 'ਚ ਕਿਹਾ ਕਿ ਅਗਰ ਤੁਹਾਨੂੰ ਲੱਗਦਾ ਕਿ ਪਾਣੀ ਗੰਦਾ ਤੇ ਤੁਸੀਂ ਕਿਤੇ ਵੀ ਬੋਰ ਕਰਾ ਲਓ, ਜਿਹੜਾ ਖਰਚਾ ਹੈ ਉਹ ਸਾਡੇ ਵੱਲੋਂ ਦਿੱਤਾ ਜਾਊਗਾ, ਅਗਰ ਤੁਹਾਨੂੰ ਲੱਗਦਾ ਵੀ ਕਿਤੇ ਗੰਦਾ ਪਾਣੀ ਹੋਇਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਸ ਦਿਨ ਇੱਥੋਂ ਸੈਂਪਲ ਲੈਣ ਵਾਸਤੇ ਆਏ ਸੀ ਜਸਟਿਸ ਜਸਬੀਰ ਸਿੰਘ ਹੋਣੀ, ਉਸ ਦਿਨ ਜਿਹੜਾ ਉਹਨਾਂ ਦੇ ਬਾਂਸਲ ਸਾਹਿਬ ਦੇ ਨਾਲ ਕੱਟੀ ਦਾੜੀ ਵਾਲਾ ਪੱਗ ਵਾਲਾ ਨੌਜਵਾਨ ਬੈਠਾ ਸੀ, ਉਹਨੂੰ ਇੱਥੋਂ ਸ਼ਾਇਦ ਰੋਮਨ ਬਰਾੜ ਨੇ ਜਾਂ ਕਿਸੇ ਹੋਰ ਵੀਰ ਨੇ ਕਿਹਾ ਸੀ ਵੀ ਉਹ ਬੋਰ ਜਿਹੜਾ ਚਲਾਇਆ ਸੀ ਜਿਹੜਾ ਗੁੱਠ ਦੇ ਆ, ਵੀ ਇਹਦਾ ਪਾਣੀ ਪੀ ਲਓ, ਪੀਣ ਯੋਗ ਆ। ਕਹਿੰਦਾ ਨਹੀਂ, ਉਹ ਸਿਰ ਮਾਰ ਕੇ ਪਾਸੇ ਹਟ ਗਏ। ਉਹ ਵੀਡੀਓ ਵੀ ਹੋਏਗੀ ਇਹਨਾਂ ਵੀਰਾਂ ਕੋਲੇ, ਹਰਪ੍ਰੀਤ ਸਿੰਘ ਉਹਨਾਂ ਨੂੰ ਪਤਾ ਇਸ ਗੱਲ ਦਾ।
ਹਾਂਜੀ ਹਰਪ੍ਰੀਤ ਜੀ, ਕਿਹੜੇ ਕਿਹੜੇ ਜਥੇਬੰਦੀ ਤੁਹਾਨੂੰ ਜਿਹੜਾ ਸਹਿਯੋਗ ਮਿਲ ਰਿਹਾ ਆਮ ਲੋਕਾਂ ਦਾ, ਜਿਹੜਾ ਆਮ ਜਿਹੜਾ ਹਲਕੇ ਦੇ ਜਿਹੜੇ ਲੋਕ ਆ ਜਾਂ ਆਮ ਜਿਹੜੇ ਆਸੇ-ਪਾਸੇ ਦੇ ਪਿੰਡਾਂ, ਕਿੰਨਾ ਕੁ ਤੁਹਾਨੂੰ ਸਹਿਯੋਗ ਮਿਲ ਰਿਹਾ ਇਹਦਾ?
ਇਹ ਜੋ ਜੀ ਮੋਰਚਾ ਸਾਂਝਾ ਮੋਰਚਾ ਬਣਿਆ ਸੀ, ਪਹਿਲਾਂ ਇਹ ਲੋਕਲ ਪਿੰਡਾਂ ਦਾ ਜਿਹੜਾ ਸੀਗਾ ਮੋਰਚਾ ਸੀ, ਪਰ ਜਿਵੇਂ ਜਿਵੇਂ ਲੋਕਾਂ ਨੂੰ ਇਸ ਗੱਲ ਦੀ ਸਮਝ ਆਉਂਦੀ ਗਈ ਵੀ ਇਹ ਮੁੱਦਾ ਇਕੱਲਾ ਜਿਹੜਾ ਉਹਨਾਂ ਦੇ ਨੇੜੇ ਤੇੜੇ ਫੈਕਟਰੀ ਵਾਲੇ ਪਿੰਡ ਆ ਜਿਹੜੇ ਉਹਨਾਂ ਦਾ ਨਹੀਂ ਗਾ, ਸਾਰਿਆਂ ਦਾ। ਉਸ ਤੋਂ ਬਾਅਦ ਜਦੋਂ ਸੋਲਾਂ ਤਰੀਕ ਤੋਂ ਬਾਅਦ ਇੱਥੇ ਭਾਰੀ ਪੁਲਿਸ ਫੋਰਸ ਲਾ ਦਿੱਤੀ ਗਈ ਹੈ, ਜਦੋਂ ਇੱਥੇ ਲਾਠੀਚਾਰਜ ਦੀਆਂ ਘਟਨਾਵਾਂ ਹੋਈਆਂ ਤੇ ਇਸ ਤੋਂ ਇੱਥੋਂ ਲੈ ਕੇ ਸੌ ਸੌ ਕਿਲੋਮੀਟਰ ਤੋਂ ਦੂਰ ਵੀ ਜਿਹੜੇ ਲੋਕ ਇਸ ਤੋਂ ਵੀ ਜ਼ਿਆਦਾ ਜਿਹੜੇ ਉਹ ਜੁੜੇ ਆ। ਤਕਰੀਬਨ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਹੀ ਇਸ ਮੋਰਚੇ ਦੇ ਨਾਲ ਇਸ ਟਾਈਮ ਜੁੜੀਆਂ।
ਹਾਂਜੀ, ਪਹਿਲਾਂ ਨਾਮ ਦੱਸੋ ਜੀ।
ਫਤਿਹ ਸਿੰਘ ਢਿੱਲੋਂ ਜੀ।
ਹਾਂਜੀ, ਕੀ ਮਾਜਰਾ ਹੈ? ਸਾਰਾ ਮਾਜਰਾ ਆਪਾਂ ਦਰਸ਼ਕਾਂ ਨੂੰ ਦੱਸ ਦਈਏ। ਵੈਸੇ ਤਾਂ ਲੋਕਾਂ ਨੂੰ ਪਤਾ ਹੀ ਹੈ ਵੀ ਜਿਹੜਾ ਜੀਰਾ ਸ਼ਰਾਬ ਫੈਕਟਰੀ ਦਾ ਆਪਾਂ ਮਾਮਲਾ ਜਿਹੜਾ ਬਹੁਤ ਭਖਿਆ ਹੋਇਆ। ਤੁਹਾਡੀ ਜਿਹੜੀ ਇਹ ਨਾਲ ਹੀ ਲੱਗਦੀ ਹੈ ਪੈਲੀ?
ਹਾਂਜੀ, ਬਿਲਕੁਲ, ਉਹਦੇ ਫਰੰਟ ਦੇ ਸਾਹਮਣੇ ਮੇਰੀ ਜ਼ਮੀਨ ਹੈ ਜੀ ਤਕਰੀਬਨ।
ਅੱਛਾ ਜੀ, ਤੇ ਪਾਣੀ ਤੁਹਾਡੇ ਟਿਊਬਵੈੱਲ 'ਚ ਜਿਹੜਾ ਕੀ ਮਸਲਾ ਸੀ, ਇਸ ਬਾਰੇ ਦੱਸੋ।
ਪਰ ਇੱਕ ਸਵਾਲ ਆ ਕਿ ਉਹ ਕਰਦੇ ਆ ਕਿ ਜਿਨ੍ਹਾਂ ਲੋਕਾਂ ਨੇ ਪਹਿਲਾਂ ਜ਼ਮੀਨ ਇਹ ਵੇਚੀ ਹੈ, ਉਦੋਂ ਉਹ ਲੱਡੂ ਵੰਡਦੇ ਸੀ, ਸਾਡੀ ਮਹਿੰਗੀ ਜ਼ਮੀਨ ਵਿਕ ਗਈ ਆ, ਤੇ ਅੱਜ ਉਹੀ ਲੋਕ ਧਰਨਾ ਲਾ ਰਹੇ।
ਹੂੰ
ਅੱਜ ਹੀ ਕਿਉਂ ਇਹਨਾਂ ਨੂੰ ਉਹ ਲੱਗਿਆ, ਪਹਿਲਾਂ ਕਿਉਂ ਨਹੀਂ?
ਸਰ ਮੇਰੀ ਗੱਲ ਸੁਣੋ ਜੀ, ਕਿਹੜੇ ਕਾਨੂੰਨ 'ਚ ਲਿਖਿਆ ਵੀ ਪਾਣੀ ਥੱਲੇ ਪਾਵੇ ਇੰਡਸਟਰੀ? ਕੋਈ ਵੀ ਇੰਡਸਟਰੀ ਹੈ, ਅਸੀਂ ਓਪਨਲੀ ਚੈਲੰਜ ਕਰਦੇ ਹਾਂ, ਹਿੰਦੁਸਤਾਨ ਦੇ ਕਾਨੂੰਨ 'ਚ ਲਿਖਿਆ ਹੈ ਕਿਤੇ ਕੋਈ ਪੈਰਾਗ੍ਰਾਫ ਪੜ੍ਹਾ ਦਿਓ ਵੀ ਇੰਡਸਟਰੀਆਂ ਲੱਗਣਗੀਆਂ ਤੇ ਪਾਣੀ ਥੱਲੇ ਪਾਉਣਗੀਆਂ। ਦੂਸਰੀ ਗੱਲ ਮੈਂ ਤੁਹਾਡੀ ਇਨਫੋਰਮੇਸ਼ਨ ਕਰੈਕਟ ਕਰਦਾ।
ਦੋਸਤੋ, ਮੋਰਚੇ ਬਾਰੇ ਜੋ ਖਬਰਾਂ ਆ ਰਹੀਆਂ ਕਿ ਇਹ ਫੇਕ ਹੈ ਜਾਂ ਜੋ ਉੱਥੇ ਬੈਠੇ ਉਹ ਕਿਸਾਨ ਹੀ ਨਹੀਂ ਗੇ, ਸਭ ਇਹ ਦੇਖਣ ਲਈ ਮੈਂ ਯਾਨੀ ਕਿ ਸਰਬਜੀਤ ਸੰਧੂ, ਬੰਟੀ ਸ਼ਰਮਾ ਤੇ ਸਾਡੇ ਲਖਵਿੰਦਰ ਹਾਲੀ ਜੀ ਅਸੀਂ ਪਹੁੰਚ ਗਏ ਤੇ ਅੱਜ ਤੁਹਾਨੂੰ ਦਿਖਾਉਣੇ ਆ ਫਿਰ ਉੱਥੇ ਜਾ ਕੇ ਕੀ ਮਾਹੌਲ ਹੈ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਚੈਨਲ ਤੇ ਅਸੀਂ ਵਿਲੱਖਣ ਚੀਜ਼ਾਂ ਤੁਹਾਡੇ ਲਈ ਲੈ ਕੇ ਆਉਂਦੇ ਰਹੇ ਹਾਂ, ਤੇ ਇੱਕ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਗਰਮਾਇਆ ਹੋਇਆ ਕਿ ਜੀਰਾ ਸ਼ਰਾਬ ਫੈਕਟਰੀ ਦੇ ਜਿਹੜਾ ਇੱਥੋਂ ਦੇ ਵਸਨੀਕ ਹੈ ਉਹਨਾਂ ਨੇ ਤੇ ਜਿਹੜੇ ਕਿਸਾਨ ਹੈ, ਇੱਥੋਂ ਤੱਕ ਕਿ ਤਰਕਸ਼ੀਲ ਵਾਲੇ ਵੀ ਆ, ਉਹਨਾਂ ਨੇ ਵੀ ਜਿਹੜੀ ਇਹ ਚੀਜ਼ ਦੀ ਹਮਾਇਤ ਕੀਤੀ ਹੈ। ਕਿਉਂ ਸ਼ਰਮਾ ਜੀ? ਤੇ ਅਸੀਂ ਅੱਜ ਇੱਥੇ ਆ ਕੇ ਮੌਕਾ ਦੇਖਣਾ ਚਾਹੁੰਦੇ ਸੀ ਕਿ ਕੀ ਇਹ ਸੱਚ ਹੈ, ਕੀ ਇਹ ਕਿਹਾ ਜਾ ਰਿਹਾ ਸੀਗਾ ਕਿ ਇਹ ਸਭ ਜੋ ਫੇਕ ਹੈ। ਅੱਜ ਅਸੀਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੋ ਸੱਚ ਹੈ ਇੱਥੋਂ ਦਾ, ਗਰਾਊਂਡ ਲੈਵਲ ਤੇ ਜਾ ਕੇ ਦਿਖਾਵਾਂਗੇ। ਹਾਂਜੀ ਸ਼ਰਮਾ ਜੀ ਬੋਲੋ।
ਹਾਂਜੀ, ਅ, ਬਹੁਤ ਦਿਨਾਂ ਤੋਂ ਇੱਕ ਇਹ ਜਿਹੜਾ ਪੰਜਾਬ ਦੇ ਵਿੱਚ ਇੱਕ ਮੁੱਦਾ ਭਖਿਆ ਹੋਇਆ ਜੀਰਾ ਸ਼ਰਾਬ ਫੈਕਟਰੀ ਦਾ। ਇੱਥੋਂ ਦੇ ਸਥਾਨਕ ਲੋਕਾਂ ਦਾ, ਵਸਨੀਕਾਂ ਦਾ ਕਹਿਣਾ ਹੈ ਕਿ ਜਿਹੜੀ ਇੱਥੇ ਸ਼ਰਾਬ ਫੈਕਟਰੀ ਲੱਗੀ ਹੈ, ਉਹਦਾ ਜਿਹੜੀ ਇੰਟਰਨੈਸ਼ਨਲ ਕੰਪਨੀ ਹੈ ਸ਼ਰਾਬ ਫੈਕਟਰੀ, ਉਹਦਾ ਜਿਹੜਾ ਪ- ਪਾਣੀ ਹੈ, ਉਹਦਾ ਜਿਹੜਾ ਪਾਣੀ ਧਰਤੀ ਹੇਠਾਂ ਜਾ ਕੇ ਆਮ ਜਿਹੜਾ ਜਲ ਜੀਵਨ ਨੂੰ ਜਿਹੜਾ ਪ੍ਰਭਾਵਿਤ ਕਰਦਾ। ਜਿਵੇਂ ਕਿ ਆਪਾਂ ਕਹਿ ਦਈਏ ਵੀ ਲੋਕਾਂ ਦੇ ਟਿਊਬਵੈੱਲਾਂ ਦੇ ਵਿੱਚ, ਨਲਕਿਆਂ ਦੇ ਵ- ਦੇ ਵਿੱਚ ਜਿਹੜਾ ਇਹ ਪਾਣੀ ਜਿਹੜਾ ਆ ਰਿਹਾ। ਆਓ ਜਾਣਦੇ ਹਾਂ ਲੋਕਾਂ ਤੋਂ ਕੀ ਸੱਚ ਹੈ ਤੇ ਕੀ। ਹਾਂਜੀ ਹਾਲੀ ਸਾਹਿਬ।
ਦੋਸਤੋ, ਇਸ ਸੰਬੰਧੀ ਤੁਸੀਂ ਖਬਰਾਂ ਵੱਡੇ ਵੱਡੇ ਚੈਨਲਾਂ ਤੋਂ, ਵੱਡੇ ਵੱਡੇ ਪੱਤਰਕਾਰਾਂ ਨੇ ਵੱਡੀਆਂ ਵੱਡੀਆਂ ਖਬਰਾਂ ਦਿੱਤੀਆਂ, ਲੇਕਿਨ ਅਸੀਂ ਆਪ ਅੱਜ ਚੱਲ ਕੇ ਆਏ ਇੱਥੇ ਵੀ ਅਸੀਂ ਉਹ ਤੁਹਾਨੂੰ ਰੋਡ ਵਿਖਾਈਏ ਜਿੱਥੇ ਉਹ ਕਿਸਾਨ ਬੈਠੇ ਨੇ। ਭਾਵੇਂ ਸਾਰੇ ਇੱਥੇ ਕਹਿੰਦੇ ਨੇ ਕਿ ਦਿੱਲੀ ਵਰਗਾ ਮਾਹੌਲ ਆ, ਦਿੱਲੀ ਵਰਗਾ ਮਾਹੌਲ ਤਾਂ ਨਹੀਂ ਬਣ ਸਕਦਾ, ਪਰ ਫਿਰ ਵੀ ਕਿਸਾਨਾਂ ਦੇ ਵਿੱਚ ਬਹੁਤ ਉਤਸ਼ਾਹ ਲੱਗਦਾ ਕਿ ਉਹ ਆਪਣੀ ਇਸ ਜੋ ਸਮੱਸਿਆ ਲੈ ਕੇ ਬੈਠੇ ਆ, ਉਹ ਹੱਲ ਕਰਾ ਲੈਣਗੇ।
ਹਾਂਜੀ, ਪਹਿਲਾਂ ਨਾਮ ਦੱਸੋ ਜੀ।
ਫਤਿਹ ਸਿੰਘ ਢਿੱਲੋਂ ਜੀ।
ਹਾਂਜੀ, ਕੀ ਮਾਜਰਾ ਹੈ? ਸਾਰਾ ਮਾਜਰਾ ਆਪਣੇ ਦਰਸ਼ਕਾਂ ਨੂੰ ਦੱਸ ਦਈਏ। ਵੈਸੇ ਤਾਂ ਲੋਕਾਂ ਨੂੰ ਪਤਾ ਹੀ ਹੈ ਵੀ ਜਿਹੜਾ ਜੀਰਾ ਸ਼ਰਾਬ ਫੈਕਟਰੀ ਦਾ ਪ- ਮਾਮਲਾ ਜਿਹੜਾ ਬਹੁਤ ਭਖਿਆ ਹੋਇਆ। ਤੁਹਾਡੀ ਜਿਹੜੀ ਇਹ ਨਾਲ ਹੀ ਲੱਗਦੀ ਹੈ ਪੈਲੀ?
ਹਾਂਜੀ, ਬਿਲਕੁਲ, ਉਹਦੇ ਫਰੰਟ ਦੇ ਸਾਹਮਣੇ ਮੇਰੀ ਜ਼ਮੀਨ ਹੈ ਜੀ ਤਕਰੀਬਨ।
ਅੱਛਾ ਜੀ, ਤੇ ਪਾਣੀ ਤੁਹਾਡੇ ਟਿਊਬਵੈੱਲ 'ਚ ਜਿਹੜਾ ਕੀ ਮਸਲਾ ਸੀ, ਇਸ ਬਾਰੇ ਦੱਸੋ।
ਇਹ ਦੇਖੋ, ਜਿਹੜਾ ਪਾਣੀ ਹਮੇਸ਼ਾ ਹੁੰਦਾ ਨੀਵੇਂ ਪਾਸੇ ਜਾਂਦਾ ਹੁੰਦਾ ਧਰਤੀ 'ਚ।
ਬਿਲ ਬਿਲਕੁਲ ਬਿਲਕੁਲ
ਜਦੋਂ ਆਪਾਂ ਧਰਤੀ ਦੇ ਅੰਡਰਗਰਾਊਂਡ ਪਾਣੀ ਪਾਉਣੇ ਆ, ਕੋਈ ਵੀ ਮਤਲਬ ਪਾਉਂਦਾ ਜਾਂ ਗੰਦਾ ਵੇਸਟ ਪਾਣੀ ਪਾਉਂਦਾ, ਉਹ ਜਿਹੜਾ ਧਰਤੀ ਦਾ ਨੀਵਾਂ ਪਾਸਾ ਹੁੰਦਾ ਉੱਥੇ ਪਾਣੀ ਜਾਂਦਾ। ਜਿਵੇਂ ਮਾਲਬੌਸ ਇੰਡਸਟਰੀ ਨੇ ਪੰਦਰਾਂ ਸੋਲਾਂ ਸਾਲ ਜੀ ਧਰਤੀ 'ਚ ਪਾਣੀ ਪਾਉਂਦੀ ਰਹੀ ਹੈ, ਕਿਉਂਕਿ ਅਸੀਂ ਗੁਆਂਢੀ ਹਾਂ ਤੇ ਸਾਨੂੰ ਇਹਦੀ ਇਕੱਲੀ ਇਕੱਲੀ ਐਕਟੀਵਿਟੀ ਦਾ ਪਤਾ ਮਾਲਬੌਸ ਦਾ, ਜੋ ਕੁਛ ਇਹ ਕਰਦੀ ਰਹੀ ਹੈ।
ਬਿਲਕੁਲ
ਇਹ ਜੀ ਅੱਜ ਦਾ ਇਹ ਪਾਣੀ ਐਵੇਂ ਨਹੀਂ ਨਿਕਲਣ ਲੱਗਿਆ ਹੈਗਾ, ਇਹ ਚੌਦਾਂ ਪੰਦਰਾਂ ਸਾਲਾਂ ਤੋਂ ਥੱਲੇ ਪਾਣੀ ਪਾ ਰਹੇ ਆ।
ਅੱਛਾ ਜੀ,
ਉਹਦੇ ਕਰਕੇ ਜਿਹੜਾ ਮਈਆਂ ਵਾਲੇ ਪਾਣੀ ਨਿਕਲਿਆ ਆ, ਕਦੇ ਸਾਡੇ ਪਿੰਡ ਅੱਜ ਵੀ ਗੰਦਾ ਪਾਣੀ ਨਿਕਲਿਆ ਰਟੋਲ ਰੋਈ। ਮੈਂ ਤੁਹਾਨੂੰ ਘਰ ਲੈ ਚੱਲਦਾ, ਮੈਂ ਨਾਲ ਜਦੋਂ ਮਰਜ਼ੀ ਚੱਲ ਪਿਓ।
ਠੀਕ ਹੈ ਵੀ ਘਰ ਵਾਲੇ ਪੰਪ ਦੇ ਵਿੱਚ, ਹੈਂਡ ਪੰਪ ਦੇ ਵਿੱਚ ਆਪਾਂ ਕਹਿੰਦੇ ਪਾਣੀ ਆ ਰਿਹਾ ਹੈ ਨਾ?
ਮੈਂ ਤੁਹਾਨੂੰ ਮੈਂ ਕਿਹਾ ਜੀ ਮੋਟਰ ਪਾਣੀ ਕੱਢ ਰਹੀ ਆ, ਢਾਈ ਸੌ ਵਾਲਾ ਬੋਰ ਹੀ ਪਾਣੀ ਕੱਢ ਰਿਹਾ, ਇਕੱਲਾ ਹੈਂਡ ਪੰਪ ਨਹੀਂ ਪਾਣੀ ਕੱਢ ਰਿਹਾ ਹੈਗਾ, ਢਾਈ ਸੌ ਵਾਲਾ, ਦੋ ਢਾਈ ਸੌ ਵਾਲਾ ਬੋਰ ਹੀ ਪਾਣੀ ਕੱਢ ਰਿਹਾ ਤੇ ਕਾਲਾ ਪਾਣੀ ਕੱਢ ਰਿਹਾ ਜੀ, ਕੈਮੀਕਲ ਵਾਲਾ ਵਾਟਰ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਯਾਨੀ ਕਿ ਉਧਰਲੇ ਪਾਸੇ ਜੀਰੇ ਵਾਲੇ ਪਾਸੇ ਕਈ ਜਗ੍ਹਾ ਤੋਂ ਇਹੋ ਜਿਹਾ ਕੈਮੀਕਲ ਵਾਲਾ ਵਾਟਰ ਨਿਕਲਿਆ।
ਜਿਹੜਾ ਮੁਕੱਦਮਾ ਹੋਇਆ ਉਹ ਕਾਹਦੇ ਤੇ ਹੋਇਆ ਤੁਹਾਨੂੰ ਜਿਹੜਾ?
ਉਹ ਜਿਹੜਾ ਜੀ ਇਹਨਾਂ ਨੇ ਪਹਿਲੇ ਦਿਨ ਅਠਾਰਾਂ ਤਰੀਕ ਨੂੰ ਅਰੈਸਟ ਪਾਈ ਆ ਜਾਂ ਪਰਚੇ ਕੱਟਣ ਦਾ ਕੰਮ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਪਰਚਾ ਇਹਨਾਂ ਨੇ ਮੇਰੇ ਤੇ ਕੱਟਿਆ ਸੀਗਾ ਜੀ।
ਕੀ ਧਾਰਾ ਲੱਗੀ, ਕਿਹੜਾ ਪਰਚਾ ਤੁਹਾਡੇ?
ਬਹੁਤ ਦੰਗਾ, ਕਈ ਧਾਰਾ ਲਾਈਆਂ ਜੀ, ਤਕਰੀਬਨ ਪੰਦਰਾਂ ਸੋਲਾਂ ਧਾਰਾ ਲਾਈਆਂ ਜੀ। ਦੰਗਾ ਐਕਟ ਲਾਇਆ ਜੀ, ਪੱਚੀ ਲਾਇਆ, ਸਤਾਈ ਐਕਟ ਲਾਇਆ, ਨਜਾਇਜ਼ ਅਸਲੇ ਵਾਲਾ ਐਕਟ ਲਾਇਆ, ਅਨੇਕਾਂ ਹੀ ਰੋਡ ਐਕਟ ਲਾਏ ਆ, ਕਈ ਤਰ੍ਹਾਂ ਦੇ ਐਕਟ ਲਾਏ ਆ, ਇੰਡਸਟਰੀ ਨੂੰ ਘੇਰਨ ਦੇ, ਇਹਦਾ ਗੇਟ ਰੋਕਣ ਦੇ ਐਕਟ ਲਾਏ ਆ, ਕਈ ਐਕਟ ਲਾਏ ਆ ਜੀ।
ਅੱਛਾ, ਤੁਹਾਡੀ ਕੋਈ ਸੁਣਵਾਈ ਜਾਂ ਉਹਦੇ ਬਾਰੇ?
ਦੇਖੋ ਜੀ, ਅਸੀਂ ਤਾਂ ਜਦੋਂ ਦੋ ਹਜ਼ਾਰ ਛੇ ਦੇ ਵਿੱਚ ਲੱਗੀ ਆ, ਸੱਤ ਦੇ ਵਿੱਚ ਮੈਂ ਖੁਦ ਵੀ ਧਰਨਾ ਲਾਇਆ ਸੀ ਛੋਟਾ ਮੋਟਾ ਜਿਹਾ, ਉਦੋਂ ਵੀ ਨਹੀਂ ਇਹਨਾਂ ਨੇ ਮਤਲਬ ਚੱਲਣ ਦਿੱਤਾ ਗਾ ਐਡਾ, ਕਿਉਂਕਿ ਇਹਨਾਂ ਦਾ ਹਿਸਾਬ ਕਿਤਾਬ ਬਹੁਤ ਵੱਡਾ ਜੀ, ਇਹ ਪੈਸਿਆਂ ਪੂਸਿਆਂ ਨਾਲ ਖਰੀਦ ਲੈਂਦੇ ਆ। ਪੋਲਿਊਸ਼ਨ ਕੰਟਰੋਲ ਬੋਰਡ ਇਹਨਾਂ ਨੇ ਆਪ ਹੀ ਖਰੀਦਿਆ ਹੋਇਆ, ਯਾਨੀ ਕਿ ਹਰ ਚੀਜ਼ ਨੂੰ ਇਹ ਪੈਸੇ ਨਾਲ ਦਬਾਉਂਦੇ ਆ। ਤੁਸੀਂ ਇੱਥੋਂ ਤੱਕ ਵੇਖ ਲਓ, ਜਿਹੜੀ ਵਿਰੋਧੀ ਧਿਰ ਹੁੰਦੀ ਆ ਸਾਡੇ ਕੋਲੇ ਆਈ ਨਹੀਂ ਉਹ। ਹੋਰ ਵੀ ਮਿਨਿਸਟਰਾਂ ਦਾ, ਪੰਜਾਬ ਦੇ ਜਿਹੜੇ ਲੀਡਰਾਂ ਦਾ ਹੱਕ ਸੀਗਾ ਵੀ ਇੱਥੇ ਆ ਕੇ ਖੜ੍ਹਦੇ, ਲੋਕਾਂ ਦਾ ਹਾਲ ਚਾਲ ਪੁੱਛਦੇ, ਕੋਈ ਵੀ ਨਹੀਂ ਆਇਆ ਗਾ। ਇਹਨਾਂ ਨੇ ਸਾਰਿਆਂ ਨੂੰ ਕਿਹਾ ਵਿਆ ਵੀ ਤੁਸੀਂ ਇੱਥੇ ਨਹੀਂ ਆਉਣਾ ਗਾ।
ਸਵਾਲ ਕੌੜਾ ਜ਼ਰੂਰ ਆ, ਪਰ ਇਹ ਜਾਣਨੇ ਵੀ ਚਾਹੁੰਦੇ ਆ, ਕਿਉਂਕਿ ਅਸੀਂ ਜਾਣਦੇ ਆ ਵੀ ਸੱਚ ਕੀ ਆ, ਤੁਹਾਨੂੰ ਵੀ ਪਤਾ, ਇੱਥੇ ਜਿਹੜੇ ਲੋਕ ਆ ਉਹਨਾਂ ਨੂੰ ਵੀ ਪਤਾ। ਪਰ ਇੱਕ ਸਵਾਲ ਆ ਕਿ ਉਹ ਕਰਦੇ ਆ ਕਿ ਜਿਨ੍ਹਾਂ ਲੋਕਾਂ ਨੇ ਪਹਿਲਾਂ ਜ਼ਮੀਨ ਇਹ ਵੇਚੀ ਹੈ, ਉਦੋਂ ਉਹ ਲੱਡੂ ਵੰਡਦੇ ਸੀ ਸਾਡੀ ਮਹਿੰਗੀ ਜ਼ਮੀਨ ਵਿਕ ਗਈ ਆ, ਤੇ ਅੱਜ ਉਹੀ ਲੋਕ ਧਰਨਾ ਲਾ ਰਹੇ, ਅੱਜ ਹੀ ਕਿਉਂ ਇਹਨਾਂ ਨੂੰ ਉਹ ਲੱਗਿਆ, ਪਹਿਲਾਂ ਕਿਉਂ ਨਹੀਂ?
ਸਰ ਮੇਰੀ ਗੱਲ ਸੁਣੋ ਜੀ, ਕਿਹੜੇ ਕਾਨੂੰਨ 'ਚ ਲਿਖਿਆ ਵੀ ਪਾਣੀ ਥੱਲੇ ਪਾਵੇ ਇੰਡਸਟਰੀ? ਕੋਈ ਵੀ ਇੰਡਸਟਰੀ ਹੈ, ਅਸੀਂ ਓਪਨਲੀ ਚੈਲੰਜ ਕਰਦੇ ਹਾਂ, ਹਿੰਦੁਸਤਾਨ ਦੇ ਕਾਨੂੰਨ 'ਚ ਲਿਖਿਆ ਹੈ ਕਿਤੇ ਕੋਈ ਪੈਰਾਗ੍ਰਾਫ ਪੜ੍ਹਾ ਦਿਓ ਵੀ ਇੰਡਸਟਰੀਆਂ ਲੱਗਣਗੀਆਂ ਤੇ ਪਾਣੀ ਥੱਲੇ ਪਾਉਣਗੀਆਂ। ਦੂਸਰੀ ਗੱਲ ਮੈਂ ਤੁਹਾਡੀ ਇਨਫੋਰਮੇਸ਼ਨ ਕਰੈਕਟ ਕਰਦਾ, ਜਦੋਂ ਇਹਨਾਂ ਨੇ ਇਹ ਇੰਡਸਟਰੀ ਲਾਈ ਆ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਇਹ ਪਲਾਂਟ ਲੱਗਣਾ ਸ਼ੁਰੂ ਹੋਇਆ, ਇਹਨਾਂ ਨੇ ਲੋਕਾਂ ਨੂੰ ਝੂਠ ਬੋਲੇ ਆ। ਕਦੇ ਤਾਂ ਕਹਿੰਦੇ ਸੀ ਇਹ ਗੱਤਾ ਫੈਕਟਰੀ ਆ, ਕਦੇ ਤਾਂ ਕਹਿੰਦੇ ਸੀ ਸਾਬਣ ਫੈਕਟਰੀ ਆ, ਕਦੇ ਤਾਂ ਕਹਿੰਦੇ ਸੀ ਛੋਟਾ ਜਿਹਾ ਅਲਕੋਹਲ ਦਾ ਯੂਨਿਟ ਆ ਵੀ ਤੁਹਾਨੂੰ ਰੋਜ਼ਗਾਰ ਮਿਲਿਆ ਕਰੂਗਾ। ਇਹ ਨੇੜੇ ਤੇੜੇ ਦੇ ਸਰਪੰਚਾਂ ਨੂੰ ਭੇਚਲ ਕੇ ਉਹਨਾਂ ਤੋਂ ਸਾਈਨ ਕਰਵਾਏ ਆ, ਧੋਖੇ ਨਾਲ ਐਨ ਓ ਸੀ ਲਈ ਗਈ ਆ।
ਅੱਛਾ, ਮਤਲਬ ਕਲੀਅਰ ਨਹੀਂ ਸੀ?
ਨਾ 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 ਸਰ, ਜੇ ਐਡੇ ਵੀ ਲੋਕ ਕਮਲੇ ਹੈ ਨਹੀਂਗੇ। ਫਿਰ ਜਿਹੜੀ ਪਬਲਿਕ ਹੀਅਰਿੰਗ ਹੁੰਦੀ ਆ ਜੀ, ਇਹਨਾਂ ਨੇ ਫਰੀਦਕੋਟੋਂ ਤੋਂ ਤੋਂ ਬੰਦੇ ਲਿਆ ਲਿਆ ਕੇ ਸਾਈਨ ਕਰਵਾਏ ਆ। ਜੇ ਐਨ ਓ ਸੀ ਹੁੰਦਾ, ਜਨਤਕ ਸਮੂਹ ਕੱਟ ਵੀ ਸਾਰੇ ਲੋਕਾਂ ਨੂੰ ਦੱਸ ਦਿੱਤਾ ਜਾਵੇ ਇੱਥੇ ਦਾਰੂ ਵਾਲੀ ਫੈਕਟਰੀ ਲੱਗ ਰਹੀ ਆ ਇੱਕ ਸੌ ਬਹੱਤਰ ਬੰਦਿਆਂ ਦੀ ਪਬਲਿਕ ਹੀਅਰਿੰਗ ਹੋਈ ਆ ਜੀ, ਡੇਢ ਸੌ ਤੋਂ ਜ਼ਿਆਦਾ ਬੰਦਾ ਫਰੀਦਕੋਟ ਜ਼ਿਲ੍ਹੇ ਦਾ ਸੀ, ਜਿਹਨੂੰ ਦੀਪ ਮਲਹੋਤਰਾ ਆਪਦੀਆਂ ਬੱਸਾਂ ਰਾਹੀਂ ਲੈ ਕੇ ਆਇਆ ਸੀਗਾ, ਸਾਈਨ ਕਰਾ ਕੇ ਸ਼ਾਮ ਨੂੰ ਇੱਥੇ ਮੀਟਿੰਗ ਕਰਕੇ ਖਲਵਾ ਪਿਆ ਕੇ ਚਲਾ ਗਿਆ।
ਜੀ, ਨੋਨ ਆਬਜੈਕਸ਼ਨ ਸਰਟੀਫਿਕੇਟ।
ਫਿਰ ਜਿਹੜਾ ਬਾਅਦ ਚ ਇਥਨਲ ਦਾ ਪਲਾਂਟ ਲਾਇਆ ਜੀ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ, ਉੱਥੇ ਇਹਨਾਂ ਨੇ ਜਿਹੜੀ ਪਬਲਿਕ ਹੀਅਰਿੰਗ ਕੀਤੀ ਸੀ, ਟੇਬਲਾਂ ਤੇ ਵੱਡੇ ਵੱਡੇ ਬੈਨਰ ਲੱਗੇ ਹੋਏ ਆ ਵੀ ਇਹ ਤਾਂ ਪਰਾਲੀ ਵਾਲੀ ਫੈਕਟਰੀ ਆ। ਉੱਥੇ ਫਿਰ ਇਹਨਾਂ ਨੇ ਝੂਠ ਬੋਲਿਆ।
ਹਾਲਾਂਕਿ ਚੱਲ ਰਹੀ ਸੀ ਉਦੋਂ, ਚੱਲ ਪਈ ਸੀ, ਸਟਾਰਟਿੰਗ ਸੀ।
ਮਤਲਬ ਇਥਨਲ ਪਲਾਂਟ, ਇਥਨਲ ਦੇਖੋ ਜੀ, ਇਹਦੇ ਵਿੱਚ ਤਿੰਨ ਯੂਨਿਟ ਚੱਲਦੇ ਆ, ਦਾਰੂ ਦੀ ਫੈਕਟਰੀ ਕੈਮੀਕਲ ਫੈਕਟਰੀ, ethanol plant.
ਜੀ, ਜੀ, ਇਹ Ethanol ਜੀ ਜੀ
Ethanol ਪਲਾ ਇਥੇਨੋਲ ਉਹ ਚੀਜ਼ ਹੈ ਜੀ ਜਿਹੜੀ ਪੈਟਰੋਲ 'ਚ ਪੈਂਦੀ ਆ, ਠੀਕ ਆ।
ਹੂੰ ਜੀ ਜੀ ਬਿਲਕੁਲ ਬਿਲਕੁਲ ਜੀ ਜੀ
ਅੱਜ ਕੱਲ੍ਹ ਉਹਦੀ ਮੰਗ ਬਹੁਤ ਜ਼ਿਆਦਾ ਹੋਈ ਖੜੀ ਆ। ਜਦੋਂ ਇਥੇਨੋਲ ਪਲਾਂਟ ਦੀ ਇਹਨਾਂ ਨੇ ਉਦਘਾਟਨ ਕਰਨਾ ਸੀ, ਉਦੋਂ ਲੋਕਾਂ ਨੂੰ ਇਹ ਕਹਿ ਦਿੱਤਾ ਗਿਆ ਇੱਥੇ ਤਾਂ ਪਰਾਲੀ ਵਾਲੀ ਫੈਕਟਰੀ ਆ, ਠੀਕ ਹੈ, ਯਾਨੀ ਕਿ ਝੂਠ ਆ।
ਓਕੇ ਜੀ ਹੂੰ ਜੀ
ਝੂਠ ਤਾਂ ਇਹ ਆਪ ਬੋਲ ਰਹੇ ਆ, ਅੱਜ ਲੋਕਾਂ ਨੂੰ ਬੋਲ ਰਹੇ। ਜਿਹੜੇ ਲੋਕ ਹੈ ਜੀ, ਲੋਕ ਤਾਂ ਵਿਚਾਰੇ ਪਹਿਲਾਂ ਵੀ ਬੋਲਦੇ ਸੀ। ਮੈਂ ਤਾਂ ਤੁਹਾਨੂੰ ਕਹੀ ਜਾਂਦਾ ਵੀ ਛੇ 'ਚ ਲੱਗੀ ਆ, ਸੱਤ 'ਚ ਮੈਂ ਬੋਲਦਾ ਰਿਹਾ।
ਹੂੰ ਜੀ
ਮੇਰੇ ਕੋਲੇ ਛੇ ਦੇ ਮਤੇ ਪਏ ਆ, ਮੈਂ ਤੁਹਾਨੂੰ ਮਤੇ ਵਿਖਾ ਦੂੰਗਾ।
ਹੂੰ ਜੀ ਜੀ ਜੀ
ਮੈਂ ਤਾਂ ਜਿਹੜੇ ਲੋਕ ਨੂੰ ਇਹ ਕੁਐਸਚਨ ਪੁੱਛਦੇ ਵੀ ਤੁਸੀਂ ਉਦੋਂ ਕਿਉਂ ਨਹੀਂ ਬੋਲੇ, ਸਾਡੇ ਕੋਲੇ ਦੋ ਹਜ਼ਾਰ ਛੇ ਦੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਦਿੱਤੇ ਹੋਏ ਮਤੇ ਆ, ਸਾਰੀਆਂ ਪੰਚਾਇਤਾਂ ਦੇ ਡੀਸੀ ਨੂੰ ਦਿੱਤੇ ਹੋਏ ਮਤੇ ਵੀ ਸਾਨੂੰ ਇੰਡਸਟਰੀ ਨਹੀਂ ਚਾਹੀਦੀ, ਸਾਡੇ ਤੇ ਧੱਕਾ ਕਰ ਰਿਹਾ, ਧੱਕੇ ਦੇ ਨਾਲ ਨਾ ਥੋਪੋ, ਨਾ ਥੋਪੋ, ਜਿਹਦਾ ਰਿਜ਼ਲਟ ਮਾੜਾ ਆਊਗਾ।
ਹੂੰ ਹੂੰ ਜੀ ਜੀ
ਤੇ ਅੱਜ ਰਿਜ਼ਲਟ ਮਾੜਾ ਆ ਰਿਹਾ, ਅੱਜ ਪਾਣੀ ਆਉਣ ਲੱਗ ਗਿਆ ਜੀ, ਕੈਮੀਕਲ ਆਉਣ ਲੱਗ ਗਿਆ, ਲੋਕਾਂ ਨੇ ਤਾਂ ਬੋਲਣਾ ਹੀ ਆ।
ਬਿਲਕੁਲ ਜੀ ਹੂੰ
ਜਿਹੜੀ ਕੈਂਸਰ ਦੀ ਰੇਸ਼ੋ ਆ ਸਾਡੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਇੰਨੀ ਵੱਧ ਚੁੱਕੀ ਆ ਤੇ ਮੌਤਾਂ ਦਾ ਮੌਤਾਂ ਦੀ ਗਿਣਤੀ ਇੰਨੀ ਵੱਧ ਚੁੱਕੀ ਆ ਜਿਹਦਾ ਕੋਈ ਹਿਸਾਬ ਹੀ ਹੈ ਨੀਗਾ।
ਹੂੰ ਜੀ
ਕਾਲਾ ਪੀਲੀਆ ਹੋ ਗਿਆ, ਕੈਂਸਰ ਹੋ ਗਿਆ ਜੀ, ਲਿਵਰ ਨਟ ਡਿਜ਼ੀਜ਼ ਹੋ ਗਿਆ। ਰਟੌਲ ਰੋਹੀ ਪਿੰਡ ਦੇ ਵਿੱਚ ਦੋ ਦੋ ਸਾਲ ਦੇ ਬੱਚੇ ਨੂੰ ਸਰ ਲਿਵਰ ਕੈਂਸਰ ਆ, ਦੋ ਦੋ ਸਾਲ ਦੇ।
ਹਾਂ, ਹੂੰ
ਜੇ ਤੁਸੀਂ ਕਹੋਗੇ ਤੁਹਾਨੂੰ ਆ ਜਾਂਦੇ ਤਾਂ ਤੁਹਾਨੂੰ ਅਸੀਂ ਰਿਪੋਰਟਾਂ ਵਿਖਾ ਸਕਦੇ ਹਾਂ।
ਹੂੰ
ਯਾਨੀ ਕਿ ਇੰਡਸਟਰੀ ਨੇ ਇਸ ਤੀਹ ਚਾਲੀ ਪਿੰਡਾਂ ਦਾ, ਸਿਹਤਾਂ ਦਾ, ਲੋਕਾਂ ਦਾ ਬਹੁਤ ਵੱਡੇ ਲੈਵਲ ਤੇ ਘਾਣ ਕੀਤਾ ਜਿਹਦੀ ਕਦੇ ਭਰਪਾਈ ਨਹੀਂ ਹੋ ਸਕਦੀ।
ਹੂੰ ਜੀ
ਤੇ ਅੰਡਰਗਰਾਊਂਡ ਵਾਟਰ ਟੋਟਲੀ ਇਹਨਾਂ ਨੇ ਪੋਲਿਊਟ ਕੀਤਾ ਹੋਇਆ ਜੀ। ਹੁਣ ਜਦੋਂ ਦੀ ਅਸੀਂ ਪੰਜ ਮਹੀਨਿਆਂ ਦੀ ਇੰਡਸਟਰੀ ਇਹ ਬੰਦ ਕੀਤੀ ਵੀ ਆ, ਹੁਣ ਵਾਤਾਵਰਨ ਦੇਖ ਲਓ ਜੀ ਕਿੰਨਾ ਸਾਫ਼ ਆ, ਪੰਜ ਮਹੀਨਿਆਂ 'ਚ ਕਿੰਨਾ ਸਾਫ਼ ਹੋ ਗਿਆ।
ਹੂੰ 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 ਬਿਲਕੁਲ ਬਿਲਕੁਲ ਜੀ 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 ਬਿਲਕੁਲ ਹੂੰ।
ਨਹੀਂ ਸਾਡੇ ਲੋਕ ਬਹੁਤ ਜ਼ਿਆਦਾ ਜ਼ਿੰਦਗੀ ਘਟੀਆ ਲੈਵਲ ਦੀ ਜਿਉਣ ਨੂੰ ਮਜਬੂਰ ਹੋਏ ਖੜੇ।
ਦੇਖੋ ਜੀ, ਜਿਹੜਾ ਸਾਂਝਾ ਮੋਰਚਾ ਜੀਰਾ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਧਰਤੀ ਹੇਠਾਂ ਜਿਹੜਾ ਜ਼ਹਿਰ ਪਾ ਰਹੀ ਸੀ ਫੈਕਟਰੀ, ਉਹਦੇ ਵਿਰੁੱਧ ਸੰਘਰਸ਼ ਸ਼ੁਰੂ ਕੀਤਾ। ਅਸੀਂ ਸਮੇਂ-ਸਮੇਂ ਤੇ ਇੱਥੇ ਵੀਰਾਂ ਨਾਲ ਆ ਕੇ ਹਾਜ਼ਰੀ ਲਵਾਉਂਦੇ ਰਹੇ ਹਾਂ। ਇਹ ਜਿਹੜਾ ਮੁੱਦਾ ਹੁਣ ਇਕੱਲੇ ਜੀਰੇ ਦਾ ਨਹੀਂ ਰਹਿ ਗਿਆ, ਸਮੁੱਚੇ ਪੰਜਾਬ ਦੀ ਲੜਾਈ ਬਣ ਗਈ ਆ। ਲੰਮੇ ਸਮੇਂ ਤੋਂ ਸਰਕਾਰਾਂ ਨੂੰ ਇਸ ਇਲਾਕੇ ਦੇ ਲੋਕਾਂ ਨੇ ਬੇਨਤੀਆਂ ਵੀ ਕੀਤੀਆਂ ਵੀ ਜਿਹੜਾ ਸਾਢੇ ਛੇ ਸੌ ਪੱਤਣ ਸੀਗਾ ਫੁੱਟ ਵਾਲਾ, ਉੱਥੋਂ ਜ਼ਹਿਰੀਲਾ ਲਾਹਣ ਵਰਗਾ ਪਾਣੀ ਨਿਕਲਿਆ। ਉਸ ਤੋਂ ਬਾਅਦ ਵਾਰ-ਵਾਰ ਕਈ ਵਾਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੀਤੀਆਂ ਤੇ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਸਰ ਉਲਟਾ ਕਾਰਪੋਰੇਟ ਘਰਾਣਿਆਂ ਦੀ ਮਦਦ ਤੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ, ਇਹਨਾਂ ਦੀ ਪ੍ਰਾਪਰਟੀਆਂ ਨੂੰ ਜੋੜਨਾ ਸ਼ੁਰੂ ਕਰਤਾ, ਪਰਚੇ ਦੇਣੇ ਸ਼ੁਰੂ ਕਰਤੇ ਝੂਠੇ। ਪਰ ਪੰਜਾਬ ਦੀ ਇੱਕ ਪਤਾ ਹੀ ਆ ਵੀ ਜੋ ਇਹਦਾ ਪੰਜਾਬ ਦਾ ਹੈਗੀ ਖਾਸੀਅਤ ਵੀ ਜਦੋਂ ਕਿਸ ਜ਼ੁਲਮ ਹੁੰਦਾ ਤੇ ਫਿਰ ਸਾਰੇ ਚਟਾਨ ਵਾਂਗੂ ਆ ਕੇ ਲੋਕਾਂ ਨਾਲ ਖੜ੍ਹਦੇ ਆ। ਜਿਸ ਦਿਨ ਸਰਕਾਰ ਨੇ ਧੱਕੇਸ਼ਾਹੀ ਸ਼ੁਰੂ ਕੀਤੀ ਤੇ ਸਾਰੇ ਪੰਜਾਬ ਦੀਆਂ ਜਥੇਬੰਦੀਆਂ, ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਹਰ ਪੰਜਾਬ ਦਾ ਨਾਗਰਿਕ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਸਾਂਝੇ ਮੋਰਚੇ ਨਾਲ ਸ਼ਾਮਲ ਹੋਇਆ। ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਵੀ ਜਦੋਂ ਲੋਕਾਂ ਨੇ ਦਿਖਾਤਾ ਵੀ ਹਰ ਪਿੰਡ ਦੇ ਵਿੱਚ ਗੰਦਾ ਪਾਣੀ ਆ ਰਿਹਾ, ਬਿਮਾਰੀਆਂ ਵੰਡ ਰਿਹਾ, ਲੋਕਾਂ ਦੇ ਗੁਰਦੇ ਖਰਾਬ ਹੋ ਰਹੇ, ਕੈਂਸਰ ਖਰਾਬ ਹੋ ਰਹੇ, ਪਸ਼ੂਆਂ ਦੀ ਮੌਤਾਂ ਹੋ ਰਹੀਆਂ, ਉਹਦੀ ਜਾਂਚ ਨਹੀਂ ਕੀਤੀ ਗਈ। ਉਲਟਾ ਇਹਨਾਂ ਤੇ ਪ੍ਰੈਸ਼ਰ ਪਾ ਕੇ ਦਬਾਉਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੂੰ ਇਹ ਵੀ ਸਮਝ ਲੈਣਾ ਚਾਹੀਦਾ ਸੀ ਵੀ ਦਿੱਲੀ ਦੇ ਵਿੱਚ ਉੱਥੇ ਨਹੀਂ ਝੁਕੇ ਤੇ ਇੱਥੇ ਕਿਵੇਂ ਝੁਕ ਜਾਣ। ਦੂਜੀ ਦੁੱਖ ਇਸ ਗੱਲ ਦਾ, ਜਿਹੜਾ ਕੰਮ ਮੋਦੀ ਨੇ ਨਹੀਂ ਕੀਤਾ ਉਹ ਪੰਜਾਬ ਸਰਕਾਰ ਨੇ ਕਰਕੇ ਦਿਖਾਤਾ।
ਇੰਨਾ ਵੱਡਾ ਮੋਰਚਾ ਰਿਹਾ ਦਿੱਲੀ, ਕਿੰਨੀਆਂ ਇੰਡਸਟਰੀ ਬੰਦ ਰਹੀ, ਜਿਨ੍ਹਾਂ ਦਾ ਅਰਬਾਂ ਦਾ ਨੁਕਸਾਨ ਹੋਇਆ ਹੋਵੇਗਾ, ਪਰ ਉਹਨਾਂ ਨੇ ਕਿਸੇ ਨੇ ਕਿਸੇ ਜਥੇਬੰਦੀ ਦੇ ਆਗੂ ਦੀ ਜਾਂ ਕਿਸੇ ਕਿਸਾਨ ਦੀ ਪ੍ਰਾਪਰਟੀ ਜੋੜ ਕੇ ਅਦਾਲਤਾਂ 'ਚ ਪੇਸ਼ ਨਹੀਂ ਕੀਤੀ। ਤੇ ਇਹ ਪੰਜਾਬ ਸਰਕਾਰ ਦੇ ਹਿੱਸੇ ਆਇਆ ਵੀ ਜਿਹੜੇ ਕਿਸਾਨਾਂ ਦੀਆਂ ਜਿਹੜੇ ਸੰਘਰਸ਼ ਲੜ ਰਹੇ ਸੀ ਇੱਥੇ ਮੋਰਚੇ ਦੇ ਆਗੂ, ਉਹਨਾਂ ਦੀ ਜਿਹੜੀ ਪ੍ਰਾਪਰਟੀ ਸੀ ਉਹਨੂੰ ਜੋੜ ਕੇ ਹਾਈ ਕੋਰਟ ਦੇ ਵਿੱਚ ਦਿੱਤਾ, ਜੋ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਇਹ ਸਰਕਾਰ ਵਾਸਤੇ ਲਾਹਨਤ ਵਾਲਾ ਕੰਮ ਸੀਗਾ। ਇਸ ਕਰਕੇ ਹਜੇ ਵੀ ਸਮਾਂ ਇਹ ਫੈਕਟਰੀ ਨੂੰ ਜਿੰਦਾ ਮਾਰ ਕੇ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਕੇ ਤੇ ਇਹਨਾਂ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ। ਤੇ ਜਿਹੜੀ ਦੂਜੀਆਂ ਵੀ ਪੰਜਾਬ 'ਚ ਇੰਡਸਟਰੀ ਲੱਗੀ ਹੋਈ ਆ, ਉਹਨਾਂ ਨੂੰ ਵੀ ਅੱਜ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਹੁਣੇ ਧਿਆਨ ਦੇਣਾ ਚਾਹੀਦਾ ਵੀ ਜਿਹੜਾ ਪਾਣੀ ਮਤਲਬ ਧਰਤੀ 'ਚ ਪਾ ਰਹੇ ਆ, ਉਹ ਡੋਲ ਰਹੇ ਆ। ਹੁਣ ਇਹਨਾਂ ਨੂੰ ਤਾਂ ਹਾਈ ਕੋਰਟ ਵੱਲੋਂ ਵਾਰ-ਵਾਰ ਸਖਤ ਤੋਂ ਸਖਤ ਫੈਸਲੇ ਦੇ ਕੇ ਜੁਰਮਾਨੇ ਲਾਏ ਗਏ, ਪਰ ਬੁੱਢੇ ਨਾਲੇ ਦੇ ਵਿੱਚ ਅੱਜ ਵੀ ਮਤਲਬ ਨਹਿਰਾਂ ਦੇ ਰੂਪ ਦੇ ਵਿੱਚ ਜ਼ਹਿਰੀਲਾ ਪਾਣੀ ਫੈਕਟਰੀਆਂ ਕਰਕੇ ਸਿੱਟ ਰਹੀਆਂ, ਜੋ ਭਾਰਤ ਦਾ ਸੰਵਿਧਾਨ ਕਹਿੰਦਾ ਚੱਲਦੇ ਸਾਫ਼ ਪਾਣੀ ਵਿੱਚ ਇੱਕ ਗੰਦਗੀ ਦਾ ਚਮਚਾ ਨਹੀਂ ਪਾ ਸਕਦੇ। ਤੇ ਫਿਰ ਬੁੱਢਾ ਨਾਲੇ ਦਾ ਗੰਦ ਜਿਹੜਾ ਮਾਲਵੇ ਦੇ ਲੋਕ ਛੇ ਜ਼ਿਲ੍ਹੇ ਤੇ ਸੱਤ ਜ਼ਿਲ੍ਹੇ ਰਾਜਸਥਾਨ ਦੇ ਪੀਂਦੇ ਆ, ਕਰੋੜਾਂ ਦੋ ਕਰੋੜ ਲੋਕ ਪਾਣੀ ਪੀ ਰਹੇ ਆ, ਜਿਸ ਪਾਣੀ ਦੇ ਨਾਲ ਮਨੁੱਖ ਬਿਮਾਰ ਹੋ ਰਿਹਾ, ਸਾਡੇ ਪਸ਼ੂ ਬਿਮਾਰ ਹੋ ਰਹੇ ਨੇ, ਜਿਹੜੇ ਦਰਿਆ ਦੇ ਕੰਢੇ ਉੱਤੇ ਜਾਨਵਰ ਰਹਿੰਦੇ ਉਹਨਾਂ ਵਿੱਚ ਹੈਵੀ ਮੈਟਲ ਆਏ ਨੇ। ਜੇ ਹੰਬੋਰ ਲਈ ਜਾਵਾਂਗੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਨਹਿਰਾਂ ਵਿੱਚ ਦੀ ਪਾਣੀ ਹਰੀਕਾ ਦੇ ਹੁੰਦਾ ਜਾਂ ਉਹਨਾਂ ਦੀਆਂ ਫਸਲਾਂ ਸੁੱਕ ਰਹੀਆਂ, ਤੇ ਸਰਕਾਰ ਨੂੰ ਉਹ ਨਹੀਂ ਦਿਖਾਈ ਦੇ ਰਿਹਾ, ਉਹਨਾਂ ਇੰਡਸਟਰੀ ਨੂੰ ਜੁਰਮਾਨਾ ਨਹੀਂ ਲਾਇਆ ਜਾ ਰਿਹਾ, ਪਰ ਜਿਹੜੇ ਲੋਕ ਬਿਮਾਰੀਆਂ ਨੇ ਇਸ ਗੰਦੇ ਪਾਣੀ ਕਰਕੇ ਇਸ ਦੁਨੀਆ ਚਲੇ ਗਏ, ਉਹਨਾਂ ਦੀ ਭਰਪਾਈ ਕੌਣ ਕਰੂਗਾ? ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਕੌਣ ਦੇਊਗਾ? ਇਸ ਕਰਕੇ ਸਰਕਾਰ ਨੂੰ ਆਪਣਾ ਫੈਸਲਾ ਤੁਰੰਤ ਵਾਪਸ ਲੈਣਾ ਚਾਹੀਦਾ ਤੇ ਪੰਜਾਬ ਦੇ ਲੋਕਾਂ ਨੂੰ ਜਿੰਨਾ ਵੀ ਸਮਾਂ ਨਿਕਲਦਾ ਆ ਕੇ ਇਸ ਮੋਰਚੇ ਦਾ ਸਾਥ ਦੇਣਾ ਚਾਹੀਦਾ ਜੀ।
ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ ਸੰਧੂ। ਗੁਰਪ੍ਰੀਤ ਜੀ, ਕੁਝ ਦਿਨ ਪਹਿਲਾਂ ਫੈਕਟਰੀ ਦੇ ਜਿਹੜੇ ਮੈਨੇਜਰ ਸਾਹਿਬ ਹੈ ਉਹ ਮੀਡੀਆ ਸਾਹਮਣੇ ਆਏ ਤੇ ਉਹਨਾਂ ਨੇ ਕਿਹਾ ਕਿ ਅਗਰ ਤੁਹਾਨੂੰ ਲੱਗਦਾ ਕਿ ਇੱਥੋਂ ਦਾ ਪਾਣੀ ਗੰਦਾ ਹੈ ਤੇ ਤੁਸੀਂ ਕਿਤੇ ਵੀ ਬੋਰ ਕਰਾ ਲਓ, ਜਿਹੜਾ ਖਰਚਾ ਹੈ ਉਹ ਅਸੀਂ ਦੇਵਾਂਗੇ। ਅਗਰ ਤੁਹਾਨੂੰ ਲੱਗਦਾ ਕਿ ਕਿਤੇ ਵੀ ਪਾਣੀ ਜਿਹੜਾ ਹੈ ਸਾਡੀ ਫੈਕਟਰੀ ਦੁ- ਦੁਆਰਾ ਦੂਸ਼ਿਤ ਹੋਇਆ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿਸ ਦਿਨ ਇੱਥੋਂ ਸੈਂਪਲ ਲੈਣ ਵਾਸਤੇ ਆਏ ਸੀ ਜਸਟਿਸ ਜਸਬੀਰ ਸਿੰਘ ਹੋਣੀ, ਉਸ ਦਿਨ ਜਿਹੜਾ ਉਹਨਾਂ ਦੇ ਬਾਂਸਲ ਸਾਹਿਬ ਦੇ ਨਾਲ ਕੱਟੀ ਦਾੜੀ ਵਾਲਾ ਪੱਗ ਵਾਲਾ ਨੌਜਵਾਨ ਬੈਠਾ ਸੀ, ਉਹਨੂੰ ਇੱਥੋਂ ਸ਼ਾਇਦ ਰੋਮਨ ਬਰਾੜ ਨੇ ਜਾਂ ਕਿਸੇ ਹੋਰ ਵੀਰ ਨੇ ਕਿਹਾ ਸੀ ਵੀ ਉਹ ਬੋਰ ਜਿਹੜਾ ਚਲਾਇਆ ਸੀ ਜਿਹੜਾ ਗੁੱਠ ਦੇ ਆ, ਵੀ ਇਹਦਾ ਪਾਣੀ ਪੀ ਲਓ, ਪੀਣ ਯੋਗ ਆ। ਕਹਿੰਦਾ ਨਹੀਂ, ਉਹ ਸਿਰ ਮਾਰ ਕੇ ਪਾਸੇ ਹਟ ਗਏ। ਉਹ ਵੀਡੀਓ ਵੀ ਹੋਏਗੀ ਇਹਨਾਂ ਵੀਰਾਂ ਕੋਲੇ, ਹਰਪ੍ਰੀਤ ਸਿੰਘ ਉਹਨਾਂ ਨੂੰ ਪਤਾ ਇਸ ਗੱਲ ਦਾ ਵੀ ਜੇ ਉਸ ਦਿਨ ਜਿਹੜਾ ਫੈਕਟਰੀ ਦਾ ਮੇਨ ਇੰਜੀਨੀਅਰ ਕਹਿ ਲਓ ਤੁਸੀਂ, ਉਹ ਬੰਦਾ ਇਹ ਕਹਿੰਦਾ ਵੀ ਇਸ ਬੋਰ ਦਾ ਪਾਣੀ ਨਹੀਂ ਪੀ ਸਕਦੇ, ਤੇ ਹੁਣ ਫਿਰ ਬੋਰ ਕਰਨ ਦਾ ਕੀ ਫਾਇਦਾ ਹੋ ਗਿਆ? ਜਦ ਕਿ ਛੇ ਮਹੀਨੇ ਹੋ ਗਏ ਆ ਜਦੋਂ ਪਾਣੀ ਫੈਕਟਰੀ ਚੱਲ ਰਹੀ ਸੀ, ਜਿਹੜਾ ਬੋਰ ਆ ਉਹਨਾਂ ਨੇ ਉਸ ਦਿਨ ਮੈਨੂੰ ਲੱਗਦਾ ਮੋਟਰ ਵੀ ਸਾੜੀ ਸੀ, ਵਿੱਚੋਂ ਸਮਾਨ ਵੀ ਕੱਢ ਕੇ ਲੈ ਗਏ ਸੀ ਜਿਹੜਾ ਗੁੱਠ ਦੇ ਆ। ਤੇ ਜੇ ਇਹ ਸਾਫ਼ ਸੀ ਤੇ ਉਹ ਫਿਰ ਮੋਟਰ ਸਾੜਨ ਦਾ ਜਾਂ ਉਹਦੇ ਵਿੱਚੋਂ ਡਿਲੀਵਰੀ ਕੱਢਣ ਦਾ ਕੀ ਫਾਇਦਾ ਸੀਗਾ? ਫਿਰ ਆਪ ਉਦੋਂ ਜਾਂ ਉਸ ਦਿਨ ਗਲਾਸ ਭਰਦੇ ਪਾਣੀ ਦਾ ਪੀ ਲੈਂਦੇ ਤੇ ਲੋਕ ਵੀ ਮੰਨ ਕੇ ਘਰਾਂ ਨੂੰ ਚਲੇ ਜਾਂਦੇ। ਤੇ ਹੁਣ ਕੋਈ ਤਰਕ ਨਹੀਂ ਇਸ ਦੀ ਬਣਦੀ, ਲੋਕ ਮਰ ਰਹੇ ਨੇ, ਸਾਡੀ ਪੰਜਾਬ ਦੇ ਲੋਕਾਂ ਦੀ ਨਸਲਕੁਸ਼ੀ ਹੋ ਰਹੀ ਆ। ਇਹ ਪੰਜਾਬ ਦੇ ਸਮੇਂ-ਸਮੇਂ ਤੇ ਕਿਤੇ ਚੁਰਾਸੀ ਆਇਆ, ਕਿਤੇ ਕੋਈ ਆਇਆ, ਪਰ ਇਹ ਸਾਇਲੈਂਟ ਨਸਲਕੁਸ਼ੀ ਆ ਜਿਹਦਾ ਪ੍ਰਭਾਵ ਡਾਇਰੈਕਟ ਨਹੀਂ ਪੈਂਦਾ। ਜੇ ਅੱਜ ਅਸੀਂ ਗੰਦਾ ਪਾਣੀ ਪੀਵਾਂਗੇ, ਸਾਡੇ ਜਿਹੜੇ ਦਵਾ- ਜਵਾਕ ਆ ਦਸਾਂ ਸਾਲਾਂ ਨੂੰ ਪਤਾ ਲੱਗਦਾ ਜਿਹੜੀ ਅੰਦਰ ਬਿਮਾਰੀ ਗੁਰਦੇ ਅੱਗੇ ਆਪਾਂ ਨੂੰ ਬਾਹਰ ਹੀ ਨਹੀਂ ਦੀਦੇ।
ਅੱਜ ਡੇਢ ਡੇਢ ਸਾਲ ਦੇ ਬੱਚੇ ਕੈਂਸਰ ਦੀ ਲਪੇਟ 'ਚ ਆ, ਪਸ਼ੂਆਂ ਨੂੰ ਕੈਂਸਰ ਹੋ ਗਿਆ, ਚਮੜੀ ਦੇ ਰੋਗ ਪਸ਼ੂਆਂ ਨੂੰ ਹੋ ਰਹੇ ਜੋ ਮਨੁੱਖ ਨੂੰ ਹੋ ਰਿਹਾ। ਇਸ ਕਰਕੇ ਸਾਨੂੰ ਪੰਜਾਬ ਦਾ ਵਾਤਾਵਰਨ ਬਚਾਉਣਾ ਪਊ, ਧਰਤੀ, ਹਵਾ, ਤਿੰਨਾਂ ਚੀਜ਼ਾਂ ਦੀ ਸੰਭਾਲ ਕਰਨੀ ਪਊ। ਧਨ ਦੌਲਤ ਇਕੱਠਾ ਕਰ ਲੈਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਗੱਲ ਤਾਂ ਇਹ ਵੀ ਸਰੀਰਕ ਤੰਦਰੁਸਤੀ ਹੋਣੀ ਜ਼ਰੂਰੀ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਪੰਜਾਬ ਦੇ ਵਾਤਾਵਰਨ ਬਚਾਉਣ ਦੇ ਲਈ ਰਲ ਮਿਲ ਕੇ ਯਤਨ ਕਰਨਾ ਚਾਹੀਦਾ ਤੇ ਇਸ ਮੋਰਚੇ ਦਾ ਸਾਥ ਦੇਣਾ ਚਾਹੀਦਾ। ਸਰਕਾਰ ਉਦੋਂ ਕਹਿੰਦੇ ਸੀ ਵੀ ਲੋਕਾਂ ਦੀ ਸਰਕਾਰ ਆ, ਜੋ ਲੋਕ ਕਹਿਣਗੇ ਉਹ ਫੈਸਲੇ ਹੋਣਗੇ, ਹੁਣ ਕਿਉਂ ਨਹੀਂ ਹੁੰਦੇ? ਜੇ ਮੱਤੇਵਾੜੇ ਦਾ ਫੈਸਲਾ ਵਾਪਸ ਲੈ ਸਕਦੇ ਆ ਤੇ ਇਹ ਇੱਕ ਫੈਕਟਰੀ ਬੰਦ ਕਰਨੀ ਸਰਕਾਰ ਵਾਸਤੇ ਕਿੱਡਾ ਕੁ ਵੱਡਾ ਕੰਮ ਆ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਹੰਬਲਾ ਮਾਰਨਾ ਪਊ। ਉਹ ਫੈਕਟਰੀ ਅੱਜ ਬੰਦ ਕਰਨ, ਕੱਲ੍ਹ ਕਰਨ, ਜਿਵੇਂ ਕਹਾਵਤ ਆ ਸੌ ਗੰਢੇ ਵੀ ਖਾਣੇ ਤੇ ਸੌ ਛਿੱਤਰ, ਉਹ ਹਾਲ ਸਰਕਾਰ ਦੀ ਹੋਣੀ ਆ। ਫੈਕਟਰੀ ਵੀ ਬੰਦ ਕਰਨੀ ਹੈ, ਤੋਏ ਤੋਏ ਵੀ ਇਹਨਾਂ ਨੂੰ ਕਰਾਉਣੀ ਪੈਣੀ ਆ।
ਗੁਰਪ੍ਰੀਤ ਜੀ, ਵੈਸੇ ਤਾਂ ਇੱਥੇ ਬਹੁਤ ਰਿਪੋਰਟਰ ਪਹੁੰਚੇ ਹੋਏ ਆ ਜਿਨ੍ਹਾਂ ਦੇ ਆਪਣੇ ਨਿੱਜੀ ਚੈਨਲ ਹੈ। ਵੈਸੇ ਜਿਹੜਾ ਆਪਣਾ ਪੰਜਾਬ ਦਾ ਮੀਡੀਆ, ਉਹਨਾਂ ਦੁਆਰਾ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ, ਇਸ ਬਾਰੇ ਸਾਡੇ ਜਿਹੜੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਜੀ, ਕਿੰਨਾ ਕੁ ਸਹਿਯੋਗ ਦੇ ਰਹੇ ਨੇ ਇੱਥੇ ਰਿਪੋਰਟਰ?
ਦੇਖੋ, ਬਹੁਤ ਮੀਡੀਆ ਸਾਥ ਵੀ ਦੇ ਰਿਹਾ, ਪਰ ਜੇ ਉਸ ਤਰ੍ਹਾਂ ਦੇ ਲੋਕ ਨੇ ਉਹ ਹੁਣ ਸਰਕਾਰਾਂ ਦੇ ਕੀ ਹੁੰਦਾ ਵੀ ਤੁਹਾਨੂੰ ਸਿਸਟਮ ਦਾ ਪਤਾ, ਤੁਸੀਂ ਵੀ ਮੀਡੀਆ ਨਾਲ ਤੁਹਾਨੂੰ ਪਤਾ ਵੀ ਉਹ ਕਿਸ ਤਰੀਕੇ ਨਾਲ ਬੁਰਕੀਆਂ ਪਾਉਂਦੇ ਆ।
ਸਾਡਾ ਨਿੱਜੀ ਚੈਨਲ ਹੈ ਜੀ, ਸਾਡਾ ਸਿਰਫ ਸੱਚ ਵਿਖਾਉਣ ਦਾ ਮਕਸਦ ਹੈ।
ਮਤਲਬ ਵੀ ਕਿਸੇ ਦੇ ਇਸ਼ਤਿਹਾਰ ਰੋਕ ਲੈਂਦੇ ਨੇ ਜਾਂ ਐਡ ਦਿੰਦੇ ਉਹ ਰੋਕ ਲੈਂਦੇ, ਉਹ ਮਤਲਬ ਇਸ ਮਜਬੂਰੀ ਕਰਕੇ ਵੀ ਉਹ ਸਰਕਾਰ ਪ੍ਰੈਸ਼ਰ ਵੀ ਪਾਉਂਦੇ, ਤੁਹਾਡਾ ਚੈਨਲ ਬੰਦ ਕਰ ਦੇਣਗੇ। ਉਹ ਆਪਦੇ ਕਾਰੋਬਾਰ ਨੂੰ ਵਧਾਉਣ ਦੀ ਖਾਤਰ ਹੀ ਸਾਇਲੈਂਟ ਨੇ। ਜਿਹੜੇ ਲੋਕ ਪੱਖੀ ਲੋਕ ਹੁੰਦੇ ਨੇ ਉਹ ਹਮੇਸ਼ਾ ਲੋਕਾਂ ਦੇ ਨਾਲ ਹੁੰਦੇ ਨੇ ਤੇ ਉਹ ਲੋਕਾਂ ਦੀ ਕਵਰੇਜ ਕਰ ਰਹੇ ਨੇ।
ਹਾਂਜੀ ਹਰਪ੍ਰੀਤ ਜੀ, ਕਿਹੜੇ ਕਿਹੜੇ ਜਥੇਬੰਦੀ ਤੁਹਾਨੂੰ ਜਿਹੜਾ ਸਹਿਯੋਗ ਮਿਲ ਰਿਹਾ ਆਮ ਲੋਕਾਂ ਦਾ, ਜਿਹੜਾ ਆਮ ਜਿਹੜਾ ਹਲਕੇ ਦੇ ਜਿਹੜੇ ਲੋਕ ਹੈ ਜਾਂ ਆਮ ਜਿਹੜੇ ਆਸੇ-ਪਾਸੇ ਦੇ ਪਿੰਡਾਂ, ਕਿੰਨਾ ਕੁ ਤੁਹਾਨੂੰ ਸਹਿਯੋਗ ਮਿਲ ਰਿਹਾ ਇਹਦਾ?
ਇਹ ਜੋ ਜੀ ਮੋਰਚਾ ਸਾਂਝਾ ਮੋਰਚਾ ਬਣਿਆ ਸੀ, ਪਹਿਲਾਂ ਇਹ ਲੋਕਲ ਪਿੰਡਾਂ ਦਾ ਜਿਹੜਾ ਸੀਗਾ ਮੋਰਚਾ ਸੀ, ਪਰ ਜਿਵੇਂ ਜਿਵੇਂ ਲੋਕਾਂ ਨੂੰ ਇਸ ਗੱਲ ਦੀ ਸਮਝ ਆਉਂਦੀ ਗਈ ਵੀ ਇਹ ਮੁੱਦਾ ਇਕੱਲਾ ਜਿਹੜਾ ਉਹਨਾਂ ਦੇ ਨੇੜੇ ਤੇੜੇ ਫੈਕਟਰੀ ਵਾਲੇ ਪਿੰਡ ਹੈ ਜਿਹੜੇ ਉਹਨਾਂ ਦਾ ਨਹੀਂ ਗਾ, ਸਾਰਿਆਂ ਦਾ। ਉਸ ਤੋਂ ਬਾਅਦ ਜਦੋਂ ਸੋਲਾਂ ਤਰੀਕ ਤੋਂ ਬਾਅਦ ਇੱਥੇ ਭਾਰੀ ਪੁਲਿਸ ਫੋਰਸ ਲਾ ਦਿੱਤੀ ਗਈ ਹੈ, ਜਦੋਂ ਇੱਥੇ ਲਾਠੀ ਚਾਰਜ ਦੀਆਂ ਘਟਨਾਵਾਂ ਹੋਈਆਂ ਤੇ ਇਸ ਤੋਂ ਇੱਥੋਂ ਲੈ ਕੇ ਸੌ ਸੌ ਕਿਲੋਮੀਟਰ ਤੋਂ ਦੂਰ ਵੀ ਜਿਹੜੇ ਲੋਕ ਇਸ ਤੋਂ ਵੀ ਜ਼ਿਆਦਾ ਜਿਹੜੇ ਉਹ ਜੁੜੇ ਆ। ਤਕਰੀਬਨ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਹੀ ਇਸ ਮੋਰਚੇ ਦੇ ਨਾਲ ਇਸ ਟਾਈਮ ਜੁੜੀਆਂ, ਮੁਲਾਜ਼ਮ ਜਥੇਬੰਦੀਆਂ ਹੋਣ, ਮਜ਼ਦੂਰ ਜਥੇਬੰਦੀਆਂ ਹੋਣ, ਨੌਜਵਾਨਾਂ ਦੀਆਂ ਜਥੇਬੰਦੀਆਂ ਅਤੇ ਕਿਸਾਨਾਂ ਦੀਆਂ ਜਥੇਬੰਦੀਆਂ। ਤਕਰੀਬਨ ਇਸ ਟਾਈਮ ਜਿਹੜਾ ਮੋਰਚਾ ਸਾਰੀਆਂ ਧਿਰਾਂ ਦੀ ਸਪੋਰਟ ਨਾਲ ਜਿਹੜਾ ਅੱਗੇ ਵਧ ਰਿਹਾ।
ਤੁਸੀਂ ਸਰਕਾਰ ਦੇ ਬਾਰੇ ਜਾਂ ਆਮ ਜਿਹੜਾ ਹਲਕਾ ਵਿਧਾਇਕ ਹੈ ਉਸ ਤੱਕ ਅਪਰੋਚ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ?
ਇੱਥੇ ਅਪਰੋਚ ਵੀ ਕੀਤੀ, ਉਹਨਾਂ ਦੀ ਤਾਂ ਖੁਦ ਆਪ ਦੀ ਜ਼ਿੰਮੇਵਾਰੀ ਬਣਦੀ ਸੀ, ਆਏ ਵੀ ਸੀਗੇ, ਪਰ ਪਤਾ ਨਹੀਂ ਉਹਨਾਂ ਨੇ ਕੀ ਉਹਨਾਂ ਦੇ ਇਸ ਟਾਈਮ ਕਿਹੜੀ ਬੇਵੱਸੀ ਹੈ ਜਿਹੜੇ ਜਿਹੜੀ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੀ। ਇੱਥੋਂ ਤੱਕ ਕਿ ਜਿਹੜਾ ਹੁਣ ਮੈਨੂੰ ਲੱਗਦਾ ਗੱਲ ਉਹਨਾਂ ਦੇ ਲੈਵਲ ਦੀ ਵੀ ਨਹੀਂ ਰਹਿ ਗਈ। ਇੱਥੋਂ ਤੱਕ ਕਿ ਜਿਹੜਾ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਵੀ ਕਿਤੇ ਜਿਹੜਾ ਉਹਨਾਂ ਦਾ ਹਰਾ ਪੈਨ ਅੱਜ ਰੁਕਿਆ ਹੋਇਆ, ਜਿਹੜਾ ਉਹ ਬਹੁਤ ਪਹਿਲਾਂ ਕਹਿੰਦੇ ਸੀ ਜਿਹੜਾ ਲੋਕਾਂ ਦੇ ਵਾਸਤੇ ਚੱਲੂਗਾ, ਪਰ ਕਿੱਥੇ ਫਰਕ ਰਹਿ ਗਿਆ, ਕਿੱਥੇ ਗਲਤੀ ਰਹਿ ਗਈ? ਇਹ ਲੋਕ ਜਿਹੜੇ ਬੈਠੇ ਨੇ ਉਹ ਕੀ ਮੰਗਦੇ ਨੇ? ਕੀ ਇਹ ਜਿਹੜੇ ਲੋਕ ਆ ਇਹ ਮਲਹੋਤਰੇ ਤੋਂ ਉਹਦਾ ਮੁਨਾਫਾ ਮੰਗਦੇ ਆ? ਨਹੀਂ, ਇਹ ਲੋਕ ਮੰਗਦੇ ਆ ਜਿਹੜਾ ਆਪਦਾ ਹੱਕ ਹੈ, ਜਿਉਣ ਦਾ ਹੱਕ ਮੰਗਦੇ ਆ ਵੀ ਜਿਹੜਾ ਪਾਣੀ ਜਿਉਣ ਲਈ ਜ਼ਰੂਰੀ ਆ ਉਹ ਲੋਕਾਂ ਨੂੰ ਸਾਫ਼ ਪਾਣੀ ਮਿਲੇ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜ ਸਾਢੇ ਪੰਜ ਮਹੀਨਿਆਂ ਤੋਂ ਸਾਂਝਾ ਮੋਰਚਾ ਜੀਰਾ ਵਿਖੇ ਇੱਕ ਜੋ ਪਾਣੀਆਂ ਦੀ ਪਾਣੀ ਦੀ ਧਰਤੀ ਦੀ ਤੇ ਹਵਾ ਦੀ ਲੜਾਈ ਹੈ ਜਿਹੜੀ ਉਹ ਲੜੀ ਜਾ ਰਹੀ ਸੀ, ਜਿਹਦੇ ਵਿੱਚ ਅੱਜ ਸ਼ਮੂਲੀਅਤ ਕਰਨ ਵਾਸਤੇ ਸਾਡੇ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਦੇ ਆਗੂ ਆ ਜਿਹੜੇ ਉਹ ਵੱਡੀ ਹਮਾਇਤ ਦੇਣ ਵਾਸਤੇ ਅਸੀਂ ਇਸ ਮੋਰਚੇ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਡੈਮੋਕ੍ਰੈਟਿਕ ਆਸ਼ਾ ਜਥੇਬੰਦੀ ਵੱਲੋਂ ਮੈਂ ਪਹਿਲਾਂ ਤੋਂ ਹੀ ਲਗਾਤਾਰ ਸ਼ੁਰੂ ਤੋਂ ਹੀ ਜਦੋਂ ਤੋਂ ਮੋਰਚਾ ਲੱਗਾ ਹੋਇਆ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਇਸ ਮੋਰਚੇ ਦੇ ਨਾਲ ਜੋ ਇਸ ਮੋਰਚੇ ਦੀ ਕਮੇਟੀ ਆ ਉਸ ਕਮੇਟੀ ਦੀ ਮੈਂਬਰ ਵੀ ਰਹੀ ਹਾਂ, ਤਾਂ ਲਗਾਤਾਰ ਕੰਮ ਕਰ ਰਹੇ ਹਾਂ। ਸੋ ਅੱਜ ਅਸੀਂ ਇੱਕ ਵੱਡਾ ਇਕੱਠ ਆ ਜਿਹੜਾ ਉਹ ਆਪਣਾ ਇਸ ਮੋਰਚੇ ਨੂੰ ਹਮਾਇਤ ਦੇਣ ਵਾਸਤੇ ਆਏ ਹਾਂ, ਕਿਉਂਕਿ ਜਿਹੜਾ ਪਾਣੀ ਆ, ਧਰਤੀ ਆ, ਸਾਡੀ ਹਵਾ, ਜਿਹੜਾ ਪਾਣੀ ਆ ਉਹ ਸਾਡੀ ਮੁੱਢਲੀ ਲੋੜ ਆ, ਤੇ ਪਾਣੀ ਨੂੰ ਬਚਾਉਣ ਵਾਸਤੇ, ਆਪਣੀ ਧਰਤੀ ਨੂੰ ਬਚਾਉਣ ਵਾਸਤੇ ਜਿਹੜੀ ਸਾਡੀ ਸਾਂਝੀ ਲੜਾਈ ਲੜੀ ਜਾ ਰਹੀ ਆ, ਇਹ ਲੜਾਈ ਇਕੱਲੀ ਜੀਰੇ ਦੀ ਨਹੀਂ ਹੈ ਕਿ ਜੇ ਅਸੀਂ ਸੋਚੀਏ ਕਿ ਇਕੱਲਾ ਜੀਰੇ ਦੇ ਵਿੱਚ ਮੋਰਚਾ ਲੱਗਿਆ ਤੇ ਲੜਾਈ ਇਕੱਲੀ ਇਹ ਜੀਰੇ ਇਲਾਕੇ ਦੇ ਲੋਕਾਂ ਦੀ ਹੈ। ਜਿਹੜੀ ਇਹ ਲੜਾਈ ਹੈ ਪੂਰੇ ਪੰਜਾਬ ਦੀ ਲੜਾਈ ਹੈ, ਸਾਡੇ ਪਾਣੀਆਂ ਦੀ ਲੜਾਈ ਆ। ਇਸ ਲੜਾਈ ਦੇ ਵਿੱਚ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਇਆ ਜਾਂ ਮਜ਼ਦੂਰਾਂ ਨੇ ਲਾਇਆ ਆ। ਇਹ ਪਾਣੀ ਹੈ ਜਿਹੜਾ ਇਹ ਹਰ ਕਿਸੇ ਨੇ ਪੀਣਾ। ਪਾਣੀ ਨੂੰ ਬਚਾਉਣ ਵਾਸਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣਾ ਵਡਮੁੱਲਾ ਯੋਗਦਾਨ ਪਾ ਕੇ ਜਿਹੜੀ ਇਹ ਜ਼ਹਿਰ ਵੰਡ ਰਹੀ ਸਾਡੇ ਇਲਾਕੇ ਦੇ ਵਿੱਚ, ਸਾਡੇ ਇਲਾਕੇ ਨੂੰ ਮਾਰੂਥਲ ਬਣਾਉਂਦੀ ਜਾ ਰਹੀ ਹੈ ਫੈਕਟਰੀ, ਇਸ ਫੈਕਟਰੀ ਨੂੰ ਬੰਦ ਕਰਵਾਇਆ ਜਾ ਸਕੇ।
ਹਾਂਜੀ, ਜੀਰਾ ਮੈਲਬਰੋਸ ਫੈਕਟਰੀ ਦੇ ਸਾਹਮਣੇ ਜੁਲਾਈ ਮਹੀਨੇ ਤੋਂ ਸਾਥੀ ਸੰਘਰਸ਼ ਕਰ ਰਹੇ ਇਲਾਕੇ ਦੇ ਪਿੰਡਾਂ ਦੇ ਲੋਕ, ਔਰ ਇਹਨੂੰ ਵੱਡੀ ਗਿਣਤੀ 'ਚ ਸਮਰਥਨ ਦਿੱਤਾ ਹੈ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਵਾਤਾਵਰਣ ਪ੍ਰੇਮੀਆਂ ਨੇ। ਇਸ ਦੇ ਨਾਲ ਹੀ ਅੱਜ ਤਰਕਸ਼ੀਲ ਸੋਸਾਇਟੀ ਪੰਜਾਬ ਹੀ ਅਸੀਂ ਪੂਰਨ ਤੌਰ ਤੇ ਇਸ ਮੋਰਚੇ ਦਾ ਸਮਰਥਨ ਕਰਨ ਲਈ ਵੱਡੀ ਗਿਣਤੀ ਸਾਥੀ ਸ਼ਾਮਲ ਹੋਏ ਹੈ। ਦੋਸਤੋ, ਇਸ ਫੈਕਟਰੀ ਦੁਆਰਾ ਜੋ ਪਾਣੀ ਨੂੰ ਗੰਦਾ ਕੀਤਾ ਗਿਆ ਲੰਮੇ ਸਮੇਂ ਤੋਂ, ਉਸ ਕਾਰਨ ਜੋ ਇਲਾਕੇ ਦੇ ਲੋਕਾਂ ਦੀਆਂ ਜਾਨਾਂ ਗਈਆਂ, ਜਿਹ 'ਚ ਨੌਜਵਾਨ ਜਾਨਾਂ ਵੀ ਗਈਆਂ, ਬੱਚਿਆਂ ਦੀਆਂ ਜਾਨਾਂ ਵੀ ਗਈਆਂ। ਅਸੀਂ ਇਹ ਸਮਝ ਰੱਖਦੇ ਹਾਂ ਕਿ ਕਿਸਮਤਵਾਦ ਨੂੰ ਸਰਕਾਰ ਕਿੱਦਾਂ ਫੈਲਾਉਂਦੀ ਹੈ। ਲੋਕ ਇਹ ਇਹਨਾਂ ਮੌਤਾਂ ਨੂੰ ਕਿਸਮਤ ਦੇ ਖਾਤੇ 'ਚ ਪਾ
ਦੋਸਤੋ, ਸਾਡੇ ਚੈਨਲ ਦਾ ਜਾਂ ਸਾਡਾ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਸਾਡਾ ਮਕਸਦ ਸਿਰਫ ਸੱਚ ਸਾਹਮਣੇ ਲਿਆਉਣਾ ਸੀਗਾ ਕਿ ਬਹੁਤ ਸਾਰੀਆਂ ਅਫਵਾਹਾਂ ਉੱਡ ਰਹੀਆਂ ਸਨ ਕਿ ਇਹ ਗਲਤ ਹੈ ਜਾਂ ਸਹੀ ਹੈ। ਅਸੀਂ ਸਿਰਫ ਕਵਰੇਜ ਕੀਤੀ ਅਤੇ ਉਹ ਅੱਜ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਇਹਦੇ 'ਤੇ ਕੀ ਰਿਐਕਟ ਕਰਨਾ ਇਹ ਤੁਹਾਡੀ ਮਰਜ਼ੀ, ਤੁਹਾਡੀ ਸਵੈ ਇੱਛਾ ਹੈ। ਜੋ ਵੀ ਤੁਸੀਂ ਦੇਖਿਆ ਜਾਂ ਸੁਣਿਆ, ਇਹ ਲੋਕਾਂ ਦੀਆਂ ਆਪਣੀ ਜਿਹੜੀ ਹੈ ਨਿੱਜੀ ਰਾਏ ਹੈ ਉਹ ਦਿੱਤੀ ਹੈ। ਅਸੀਂ ਸਿਰਫ ਇੱਕ ਲੋਕਾਂ ਦੇ ਸਾਹਮਣੇ ਇਹ ਵੀਡੀਓ ਲੈ ਕੇ ਆਏ ਹਾਂ, ਇਸ ਕਰਕੇ ਤਾਂ ਕਿ ਜੋ ਬਹੁਤ ਸਾਰੀਆਂ ਅਫਵਾਹਾਂ ਉੱਡ ਰਹੀਆਂ ਸਨ ਉਹ ਚੀਜ਼ਾਂ ਤੋਂ ਪਰਦਾ ਉੱਠ ਜੇ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ ਦੋਸਤੋ, ਤਦ ਤੱਕ ਜ਼ਿੰਦਗੀ ਜ਼ਿੰਦਾਬਾਦ।